ਸਭ ਤੋਂ ਪਹਿਲਾਂ ਚਾਰਲੀ ਕਰਕ ਦੇ ਕਥਿਤ ਕਾਤਲ ਨੇ ਇੱਕ ਚੈਟ ਦੇ ਵਿੱਚ ਆਪਣਾ ਗੁਨਾਹ ਜਾਂ ਕਹਿ ਲਓ ਕਤਲ ਕਬੂਲ ਕੀਤਾ, ਉਹਦੇ ਬਾਰੇ ਗੱਲਬਾਤ ਕਰਨੀ। ਦੂਜਾ, ਰਾਸ਼ਟਰਪਤੀ ਡੋਨਲਡ Trump ਨੇ ਨਿਊਯਾਰਕ ਟਾਈਮਜ਼ ਦੇ ਉੱਤੇ ਕੇਸ ਕੀਤਾ। ਤੀਜੀ ਗੱਲਬਾਤ ਕਰਨੀ ਹੈ ਕਿ 30 ਸਤੰਬਰ ਤੋਂ ਅਮਰੀਕਾ ਪੇਪਰ ਚੈੱਕ ਬੰਦ ਕਰ ਰਿਹਾ, ਮਤਲਬ ਜਿਹੜੇ ਚੈੱਕ ਆਉਂਦੇ ਸੀ ਪੇਪਰ ਦੇ, ਜਿੱਦਾਂ ਆਉਂਦੇ ਹੁੰਦੇ ਆ, ਡਾਇਰੈਕਟ ਡਿਪੋਜ਼ਿਟ ਸ਼ੁਰੂ ਕੀਤੇ ਜਾ ਰਹੇ ਆ। ਇੱਕ ਪਾਰਕਾਂ ਦੇ ਵਿੱਚ ਇਤਿਹਾਸ ਤੇ ਜਿਹੜੇ ਇਤਰਾਜ਼ਯੋਗ ਸਾਈਨ ਆ ਉਹ ਹਟਾਉਣ ਦਾ ਮਾਮਲਾ ਹੈ ਤੇ ਰਾਬਰਟ ਐਫ ਕੈਨੇਡੀ ਜੂਨੀਅਰ ਦੀ ਸਿਹਤ ਸੰਬੰਧੀ ਨਵੀਂ ਰਣਨੀਤੀ ਆ, ਉਹਦੇ ਉੱਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਸਸਪੈਕਟ ਦੀ ਕਨਫੈਸ਼ਨ ਆ, ਜਿਹੜਾ ਇੱਕ ਕਥਿਤ ਦੋਸ਼ੀ ਆ ਉਹਨੇ ਮੰਨਿਆ, ਇਹਦੇ ਬਾਰੇ ਗੱਲਬਾਤ। ਟਾਇਲਰ ਰੌਬਸਨ 22 ਸਾਲ ਦਾ ਨੌਜਵਾਨ ਜਿਹਨੂੰ ਗ੍ਰਿਫਤਾਰ ਕੀਤਾ ਗਿਆ, ਉਹਨੇ ਇੱਕ ਡਿਸਕਾਰਡ ਚੈਟ, ਅੱਜ ਦਾ WhatsApp ਆ ਇੱਦਾਂ ਡਿਸਕਾਰਡ ਚੈਟ ਆ, ਉਹਦੇ ਵਿੱਚ ਇੱਕ ਪ੍ਰਾਈਵੇਟ ਡਿਸਕਾਰਡ ਚੈਟ ਦੇ ਵਿੱਚ, ਜਿੱਦਾਂ ਆਪਾਂ ਗਰੁੱਪ 'ਚ ਗੱਲ ਕਰਦੇ ਉਹਦਾ ਵੀ ਗਰੁੱਪ ਆ, ਉਸ ਚੈਟ ਦੇ ਵਿੱਚ ਇਹਨੇ ਇਹ ਕਿਹਾ ਕਿ ਮੈਂ ਹੀ ਚਾਰਲੀ ਕ੍ਰਿਕ ਨੂੰ ਮਾਰਿਆ। ਇਹਨੇ ਇਹ ਗੱਲ ਮੰਨੀ ਆ ਉੱਥੇ। ਹਾਲਾਂਕਿ ਅੱਜ ਉਹਦੀ ਪੇਸ਼ੀ ਆ, ਉਹਦੇ ਤੋਂ ਬਾਅਦ ਪਤਾ ਲੱਗਣਾ ਕਿ ਕੀ ਗੱਲਬਾਤ ਹੁੰਦੀ ਆ ਅਦਾਲਤ ਦੇ ਵਿੱਚ। ਉਹਨੇ ਮੈਸੇਜ ਲਿਖਿਆ ਵੀਰਵਾਰ ਨੂੰ, ਪਿਛਲੇ ਵੀਰਵਾਰ, ਜਦੋਂ ਇਹਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਤੋਂ 2 ਘੰਟੇ ਪਹਿਲਾਂ, ਯਾਨੀ ਕਿ ਕਤਲ ਤੋਂ 33 ਘੰਟੇ ਬਾਅਦ ਪੁਲਿਸ ਨੇ ਇਹਨੂੰ ਗ੍ਰਿਫਤਾਰ ਕੀਤਾ ਸੀ। ਕਤਲ ਕਰਨ ਤੋਂ 31 ਘੰਟੇ ਬਾਅਦ ਇਹਨੇ ਆਪਣੇ ਉਹ ਦੋਸਤਾਂ ਨਾਲ ਚੈਟ ਦੇ ਵਿੱਚ ਉਹਨਾਂ ਨੂੰ ਦੱਸਿਆ ਕਿ ਉਹ ਕਤਲ ਮੈਂ ਕੀਤਾ। ਲਿਖਿਆ ਕੀ ਹੈ? ਉਹਨੇ ਲਿਖਿਆ ਕਿ "It was me at UVU yesterday", ਵੀ ਜਿਹੜਾ ਕੱਲ ਮੈਂ ਸੀ ਉੱਥੇ UVU ਦੇ ਵਿੱਚ ਜਿਹੜਾ ਕਤਲ ਕੀਤਾ, ਜਾਂ ਦੂਜੇ ਸ਼ਬਦਾਂ ਦੇ ਵਿੱਚ ਉਹਨੇ ਮੰਨਿਆ ਤੇ ਨਾਲ ਉਹਨੇ ਮਾਫੀ ਵੀ ਮੰਗੀ ਆ ਵੀ ਉਹ ਕਹਿੰਦਾ ਮੈਂ ਸਰੈਂਡਰ ਕਰ ਦੇਣਾ, ਮੈਂ ਆਤਮ ਸਮਰਪਣ ਕਰ ਦੇਣਾ। ਇਹ ਮੈਸੇਜ ਇੱਕ ਛੋਟੇ ਜਿਹੇ ਪ੍ਰਾਈਵੇਟ ਗਰੁੱਪ ਦੇ ਵਿੱਚ ਸੀ, ਜਿਹਦੇ ਵਿੱਚ 30 ਦੇ ਕਰੀਬ ਦੋਸਤ ਸੀਗੇ ਤੇ ਉਹਨਾਂ ਨੇ ਡਿਸਕਾਰਡ ਦੇ ਉੱਤੇ ਇਹ ਮੈਸੇਜ ਇਹਨੇ ਉਹਨਾਂ 30 ਜਣਿਆਂ ਨੂੰ, 30 ਜਣਿਆਂ ਦੇ ਗਰੁੱਪ ਦੇ ਵਿੱਚ ਕੀਤਾ। ਹੁਣ ਕੰਪਨੀ ਦੇ ਉੱਤੇ ਵੀ ਸਵਾਲ ਉੱਠਦੇ ਆ ਕਿ ਭਾਈ ਤੁਹਾਡੇ ਕੰਪਨੀ ਦੇ ਜਿਹੜੇ ਇਹਦੀ ਚੈਟ ਦੇ ਵਿੱਚ ਕੋਈ ਇਦਾਂ ਦੀ ਗੱਲ ਲਿਖ ਰਿਹਾ। ਡਿਸਕਾਰਡ ਨੇ ਇਹ ਕਨਫਰਮ ਕੀਤਾ, ਕਹਿੰਦੇ ਕਿ ਮੈਸੇਜ ਜਿਹੜਾ ਆ ਉਹ ਮਤਲਬ ਉਹਦੇ ਨਾਲ ਸੀ, ਜਿੱਦਾਂ ਕਾਨੂੰਨ ਦੇ ਅਨੁਸਾਰ ਹੀ ਹੋਇਆ ਕੁਝ ਵੀ, ਔਰ ਉਹ ਕੋਆਪਰੇਟ ਵੀ ਕਰ ਰਿਹਾ FBI ਦੇ ਨਾਲ ਤੇ ਯੂਟਾ ਪੁਲਿਸ ਦੇ ਨਾਲ। ਉਹ ਕਹਿੰਦੇ ਵੀ ਇਹਦੇ ਉੱਤੇ ਪਲੈਨਿੰਗ ਨਹੀਂ ਹੋਈ। ਹੁਣ ਇਹ ਤਾਂ ਉਹਨੇ ਇਹ ਕਿਹਾ ਕਿ UVU ਦੇ ਵਿੱਚ ਮੈਂ ਸੀ ਕੱਲ ਜਾਂ ਬੀਤੇ ਕੱਲ, ਉਹਦੇ ਮਤਲਬ ਇਸ਼ਾਰਾ ਹੁਣ ਇਹਦਾ, ਪਰ ਉਹ ਕਹਿੰਦੇ ਸਾਡਾ ਇਹਦੇ ਉੱਤੇ ਪਲੈਨਿੰਗ ਨਹੀਂ ਹੋਈ। ਮਸਲਾ ਤਾਂ ਤਾਂ ਹੋਵੇ ਨਾ ਜੇ ਉਸ ਗਰੁੱਪ ਦੇ ਵਿੱਚ ਉਹਨਾਂ ਨੇ ਸਲਾਹ ਕਰਕੇ, ਮਸ਼ਵਰਾ ਕਰਕੇ ਜਾਂ ਗੱਲਬਾਤ ਕਰਕੇ ਕੁਝ ਪਲਾਨ ਕੀਤਾ ਹੋਵੇ। ਪਲਾਨ ਨਹੀਂ ਕੀਤਾ ਤੇ ਉਹਦੇ ਨਾਲ ਫਿਰ ਨਾ ਉਹ ਕਹਿੰਦੇ ਇਹਦੇ ਉੱਤੇ ਕੋਈ ਵਾਇਲੈਂਟ ਕੰਟੈਂਟ ਸਪਰੈਡ ਹੋਇਆ ਵੀ ਜਾਂ ਕੋਈ ਹਿੰਸਾਤਮਕ ਸਮੱਗਰੀ ਭੇਜੀ ਗਈ ਹੋਵੇ, ਇਦਾਂ ਦੀ ਵੀ ਕੋਈ ਗੱਲ ਨਹੀਂ ਹੈ। ਰੋਬਿਨਸਨ ਨੂੰ 33 ਘੰਟੇ ਬਾਅਦ ਪੁਲਿਸ ਨੇ ਫੜਿਆ ਸੀ। ਪੁਲਿਸ ਇਹ ਕਹਿੰਦੇ ਆ ਕਿ ਉਹਨੇ ਆਪਣੇ ਆਪ ਨੂੰ ਇੱਕ ਸ਼ੈਰਿਫ ਫਰੈਂਡ ਦੇ ਥਰੂ 10 ਵਜੇ ਰਾਤ ਨੂੰ ਸਰੈਂਡਰ ਕਰ ਦਿੱਤਾ ਸੀ ਤੇ ਫਲੋਰੀਡਾ ਦਾ ਰਿਐਕਸ਼ਨ ਇਹਦੇ ਉੱਤੇ ਸੀਗਾ। ਕੁਝ ਗਰੁੱਪ ਮੈਂਬਰ ਆ ਜਿਹੜੇ ਫਰੈਂਡਸ ਦਾ ਰਿਐਕਸ਼ਨ ਸੀਗਾ, ਜਿਹੜੇ ਕੁਝ ਇਹ ਦੋਸਤ ਸੀਗੇ ਉਹ ਸਾਰੇ ਲਗਭਗ ਇਸ ਗੱਲ ਤੋਂ ਹੈਰਾਨ ਸੀਗੇ ਵੀ ਸਾਡੇ ਨਾਲ ਰਹਿਣ ਵਾਲਾ ਬੰਦਾ ਇਹ ਕੰਮ ਕਿੱਦਾਂ ਕਰ ਸਕਦਾ। ਉਹਨਾਂ ਨੇ ਫਿਰ ਮਤਲਬ ਕਿਹਾ ਵੀ ਕਹਿ ਲਓ ਪ੍ਰੇਅਰ ਸੀਗੀਆਂ ਉਹਨਾਂ ਦੀ ਚਾਰਲੀ ਕ੍ਰਿਕ ਦੇ ਲਈ ਵੀ ਤੇ ਜਿਹੜੀ ਇਹ ਦੂਜੀ ਚੈਟ ਸੀਗੀ, ਇਸੇ ਦਿਨ ਇਹ ਤੋਂ ਪਹਿਲਾਂ ਜਿਹੜਾ ਇਹ ਰੋਬਿਨਸਨ ਸੀਗਾ, ਇਹਨੇ ਜੋਕ ਕੀਤਾ ਸੀ ਉਹਦੇ ਵਿੱਚ ਇੱਕ ਡਿਫਰੈਂਟ ਗਰੁੱਪ ਦੇ ਵਿੱਚ ਕਿ ਜਿਹੜਾ ਮੇਰੇ ਵਰਗੇ ਕਿਸੇ ਬੰਦੇ ਨੂੰ, ਮੇਰੇ ਵਰਗਾ ਜਿਹੜੀ ਲੱਭਿਆ ਜਾ ਰਿਹਾ ਉਹ ਮੇਰੇ ਵਰਗਾ ਆ, ਜਿਹਦੀਆਂ ਤਸਵੀਰਾਂ ਜਾਰੀ ਕੀਤੀਆਂ ਗਈਆਂ। ਬਾਵਜੂਦ ਇਹ ਸਾਰੀ ਗੱਲ ਦੇ ਹਜੇ ਤੱਕ ਮਕਸਦ ਕਲੀਅਰ ਨਹੀਂ ਹੋਇਆ। ਯੂਟਾ ਜਿਹੜੇ ਅਫੀਸ਼ੀਅਲਸ ਨੇ ਤੇ ਰੋਬਿਨਸਨ ਆ, ਉਹ ਜ਼ਿਆਦਾ ਉਹ ਦੱਸਦੇ ਆ, ਯੂਟਾ ਦੇ ਜਿਹੜੇ ਅਫੀਸ਼ੀਅਲਸ ਇਹ ਦੱਸਦੇ ਆ ਕਿ ਜਿਹੜਾ ਇਹ ਰੋਬਿਨਸਨ ਸੀ ਪਿਛਲੇ ਦਿਨਾਂ ਦੇ ਵਿੱਚ ਜ਼ਿਆਦਾ ਰਾਜਨੀਤਿਕ ਤੌਰ ਤੇ ਸਰਗਰਮ ਹੋਇਆ, ਇਹਨੇ ਕਿਰਕ ਦੀ ਆਲੋਚਨਾ ਕੀਤੀ ਆ ਤੇ ਜਿਹੜਾ ਮੰਨਿਆ ਜਾ ਰਿਹਾ ਕਿ ਹੋ ਸਕਦਾ ਇਹਦਾ ਸੰਬੰਧ ਖੱਬੇ ਪੱਖੀ ਆਈਡੀਓਲੋਜੀ ਦੇ ਨਾਲ ਹੋਵੇ। ਤੇ ਅੱਜ ਜਿਹੜਾ ਇਹ ਸਸਪੈਕਟ ਆ, ਇਹਦੀ ਅੱਜ ਮੰਗਲਵਾਰ ਨੂੰ ਬਾਅਦ ਦੁਪਹਿਰ ਹੀਅਰਿੰਗ ਆ, ਵਰਚੁਅਲੀ ਜੁਆਇਨ ਕਰੂਗਾ ਇਹ, ਫਿਜ਼ੀਕਲੀ ਉੱਥੇ ਨਹੀਂ ਲਿਆਇਆ ਜਾ ਸਕਦਾ। ਇਹਦੇ ਤੇ ਚਾਰਜੇਸ ਲੱਗਣੇ ਆ ਮਰਡਰ ਦੇ, ਅਬਸਟਰਕਸ਼ਨ ਆਫ ਜਸਟਿਸ ਦੇ, ਵੈਪਨ ਚਾਰਜੇਸ ਲੱਗਣਗੇ ਤੇ ਜੇ ਇਹ ਚਾਰਜ ਲੱਗ ਜਾਂਦੇ ਆ ਤੇ ਬਾਅਦ ਦੇ ਵਿੱਚ ਦੋਸ਼ ਸਹੀ ਸਿੱਧ ਹੋ ਜਾਂਦੇ ਤੇ ਇਹਨੂੰ ਫਾਂਸੀ ਦੀ ਸਜ਼ਾ ਪੱਕੀ ਆ। ਜੇ ਵੱਧ ਤੋਂ ਵੱਧ ਕਿਤੇ ਕੋਈ ਨਰਮੀ ਹੋ ਗਈ ਤਾਂ ਉਮਰ ਕੈਦ ਹੋਊਗੀ। ਸੋ ਇਹ ਜਿਹੜਾ ਮਤਲਬ ਸਰੈਂਡਰ ਕਰਨ ਤੋਂ ਪਹਿਲਾਂ ਇਹਨੇ ਆਪਣਾ ਗਿਲਟ ਵੀ ਮਤਲਬ ਜਿੱਦਾਂ ਅੱਜ ਕੀਤਾ ਮੰਨਿਆ ਆ ਤੇ ਇਹ ਵੀ ਕੀਤਾ ਆ, ਤੇ ਇਹ ਗੱਲ ਹੁਣ ਤੱਕ ਜਿਹੜੀ ਪਤਾ ਲੱਗ ਗਈ ਆ। ਅੱਗੇ ਕੀ ਹੁੰਦਾ, ਵੱਡੀ ਗੱਲ ਇਹ ਸਾਰੇ ਕਹਾਣੀ ਦੇ ਪਿੱਛੇ ਆ ਵੀ ਇਹਦਾ ਮਕਸਦ ਕੀ ਸੀ, ਇਹਨੇ ਮਾਰਿਆ ਕਿਉਂ, ਕੀ ਕਾਰਨ ਸੀ। ਇਹ ਹੁਣ ਜਿਹੜਾ ਅਗਲੇ ਜਿਹੜਾ ਪੜਾਅ ਆ ਜਾਂ ਅਗਲੀ ਸਟੇਜ ਆ, ਉਹਦੇ ਉੱਤੇ ਇਹਦੇ ਬਾਰੇ ਪਤਾ ਲੱਗੂਗਾ। ਅਗਲੀ ਗੱਲਬਾਤ, ਰਾਸ਼ਟਰਪਤੀ ਟਰੰਪ ਦੇ ਨਿਊਯਾਰਕ ਟਾਈਮਜ਼ ਦੇ ਉੱਤੇ ਕੇਸ ਕੀਤਾ। ਰਾਸ਼ਟਰਪਤੀ ਟਰੰਪ ਦੀ ਮੀਡੀਆ ਦੇ ਨਾਲ ਬਹੁਤੀ ਬਣਦੀ ਨਹੀਂ, ਜਾਂ ਇਦਾਂ ਕਹਿ ਲਓ ਕਿ ਮੀਡੀਆ ਉਹਨਾਂ ਨੂੰ ਜਾਣਬੁੱਝ ਕੇ ਉਦਾਂ ਦੀਆਂ ਗੱਲਾਂ ਦੇ ਵਿੱਚ ਖਿੱਚਦਾ ਜੇ ਤੋਂ ਰਾਸ਼ਟਰਪਤੀ ਟਰੰਪ ਗੁੱਸੇ 'ਚ ਹੁੰਦੇ ਆ। ਹੁਣ ਇਹਨਾਂ ਨੇ ਕੱਲ, ਜਾਣੀ ਕਿ ਸੋਮਵਾਰ ਜਿਹੜਾ ਲੰਘ ਕੇ ਗਿਆ, ਉਹਦੇ ਵਿੱਚ ਇੱਕ ਡਿਫਾਮੇਸ਼ਨ ਦਾ ਲਾਸੂਟ ਪਾਇਆ ਨਿਊਯਾਰਕ ਟਾਈਮਜ਼ ਦੇ ਉੱਤੇ ਤੇ ਇਹਨਾਂ ਦੇ ਕੁਝ ਰਿਪੋਰਟਰਾਂ ਉੱਤੇ। ਨਿਊਯਾਰਕ ਟਾਈਮ ਬਹੁਤ ਵੱਡਾ ਅਖਬਾਰ ਆ ਦੁਨੀਆ ਦੇ ਵਿੱਚ, ਇਕੱਲੇ ਅਮਰੀਕਾ ਦੇ ਵਿੱਚ ਨਹੀਂ, ਦੁਨੀਆ ਦੇ ਵਿੱਚ ਇਹਦਾ ਬਹੁਤ ਵੱਡਾ ਨਾਂ ਆ। ਲਾਸੂਟ ਇਸ ਕਰਕੇ ਇਹਨਾਂ ਨੇ ਕੀਤਾ ਕਿ ਇਹਨਾਂ ਨੇ ਇੱਕ ਬੁੱਕ ਪਬਲਿਸ਼ ਕੀਤੀ ਆ ਤੇ ਉਸ ਬੁੱਕ ਦੇ ਵਿੱਚ ਜਿਹੜੀ ਟਰੰਪ ਬਾਰੇ ਜਾਣਕਾਰੀ ਦਿੱਤੀ ਗਈ ਉਹ ਗਲਤ ਆ, ਮਤਲਬ ਜਿਹੜੀ ਕਹਿ ਲਓ ਕਿ ਡਿਫਾਮੇਟਰੀ ਆ, ਉਹ ਇਹਨਾਂ ਦੇ ਅਕਸ ਨੂੰ ਠੇਸ ਪਹੁੰਚਾਉਂਦੀ ਆ। ਜਿਹੜੀ ਬੁੱਕ ਜਿਹਦੇ ਵਿੱਚ ਲਾਸੂਟ, ਲੱਕੀ ਲੂਜ਼ਰ ਕਿਤਾਬ ਦਾ ਨਾਂ ਆ ਇੱਕ, ਲੱਕੀ ਲੂਜ਼ਰ ਦੇ ਵਿੱਚ ਪੈਂਗੁਇਨ ਰੈਂਡਮ ਹਾਊਸ ਜਿਹੜਾ ਆ ਉਹਨੂੰ ਵੀ ਟਾਰਗੇਟ ਕੀਤਾ ਗਿਆ ਇਸ ਲਾਸੂਟ ਦੇ ਵਿੱਚ। ਇਹਦੇ ਵਿੱਚ ਨਾ ਦੋ ਇਹਦੇ ਟਾਈਮਜ਼ ਦੇ ਰਿਪੋਰਟਰ ਨੇ ਨਿਊਯਾਰਕ ਟਾਈਮਜ਼ ਦੇ, ਜਿਨ੍ਹਾਂ ਨੇ ਇਹਦੇ ਟਰੰਪ ਦੇ ਪੈਸੇ ਬਾਰੇ, ਇਹਦੀ ਬਿਜ਼ਨਸ ਹਿਸਟਰੀ ਬਾਰੇ ਲਿਖਿਆ ਆ, ਜਿਹਦੇ ਵਿੱਚ ਲੱਕੀ ਲੂਜ਼ਰ ਦੇ ਵਿੱਚ ਇਹਨਾਂ ਨੇ ਉਹਦੇ ਬਾਰੇ ਸਾਰਾ ਕੁਝ ਲਿਖਿਆ। ਜਿਹੜੇ ਰਿਪੋਰਟਰ ਦੱਸੇ ਗਏ ਆ, ਜਿਹੜਾ ਲਾਸੂਟ ਦੇ ਵਿੱਚ ਕੇਸ ਕੀਤਾ ਗਿਆ, ਉਹਦੇ ਵਿੱਚ ਸੈਸਮ ਕ੍ਰੇਗ, ਰਸ ਬਟਨਰ ਤੇ ਪੀਟਰ ਬੇਕਰ ਤੇ ਨਾਲ ਜਿਹੜੇ ਆ ਮਾਈਕਲ ਐਸ ਜਿਬਟ, ਇਹਨਾਂ ਦੇ ਨਾਂ ਡਿਫੈਂਡੈਂਟ ਵਜੋਂ ਦਿੱਤੇ ਗਏ ਆ। ਜਿਹੜਾ ਰਾਸ਼ਟਰਪਤੀ ਟਰੰਪ ਦਾ ਕਲੇਮ ਆ, ਦਲੀਲ ਜਿਹੜੀ ਉਹਨਾਂ ਨੇ ਦਿੱਤੀ ਆ ਕਿ ਜਿਹੜੀਆਂ ਇਹਦੇ ਵਿੱਚ ਸਟੋਰੀਜ਼ ਨੇ ਬੁੱਕ ਦੇ ਵਿੱਚ, ਉਹਦੀ ਰੈਪੂਟੇਸ਼ਨ ਨੂੰ ਨੁਕਸਾਨ ਪਹੁੰਚਾਉਂਦੀਆਂ।
ਤੇ ਇਦਾਂ ਕਰਦੀਆਂ ਜਿਵੇਂ ਉਹ ਇੱਕ ਫੇਲਡ ਬਿਜ਼ਨਸਮੈਨ ਹੋਵੇ। ਉਹਦਾ ਜਿਹੜਾ ਅਕਸ ਆ ਇਸ ਤਰ੍ਹਾਂ ਦਾ ਸਾਹਮਣੇ ਆ ਰਿਹਾ। ਤੇ ਜਿਹੜੀ ਉਹਦੀ ਖਾਸ ਕਰ 2024 ਦੀ ਇਲੈਕਸ਼ਨ ਕੈਂਪੇਨ ਸੀਗੀ, ਉਹਨੂੰ ਸਾਬੋਟਾਜ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ, ਉਹਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਹੈ। Trump ਨੇ 15 ਮਿਲੀਅਨ ਡਾਲਰ ਦਾ ਮੰਗ ਕੀਤੀ ਹੈ, ਹਰਜਾਨਾ 15 ਮਿਲੀਅਨ ਡਾਲਰ ਦਾ ਡੈਮੇਜ ਪਾਇਆ ਨਿਊਯਾਰਕ ਟਾਈਮ ਦੇ ਰਿਪੋਰਟਰਸ ਦੇ ਉੱਤੇ ਤੇ ਪਬਲਿਸ਼ਰ ਦੇ ਉੱਤੇ। ਇਹ ਵੀ ਉਹਨਾਂ ਨੇ ਕਿਹਾ ਕਿ ਟਾਈਮਜ਼ ਜਿਹੜੀ ਐਂਡੋਰਸਮੈਂਟ ਕੀਤੀ ਸੀ ਇਹਨਾਂ ਨੇ ਕਮਾਲਾ ਹੈਰਿਸ ਦੀ 2024 ਦੇ ਵਿੱਚ, ਇਹ ਵੀ ਬਹੁਤ ਜ਼ਿਆਦਾ ਗਲਤ ਸੀ। ਔਰ ਇਹ ਸਾਫ਼ ਤੌਰ ਦੇ ਉੱਤੇ ਦੱਸਦੀ ਆ, ਇਹ ਪ੍ਰੂਫ ਆ ਇਸ ਗੱਲ ਦਾ ਕਿ ਮੀਡੀਆ ਇਲੈਕਸ਼ਨ ਦੇ ਵਿੱਚ ਇੰਟਰਫੀਅਰ ਕਿਸ ਤਰੀਕੇ ਦੇ ਨਾਲ ਕਰਦਾ। ਇਹ ਰਾਸ਼ਟਰਪਤੀ Trump ਦਾ ਕੋਈ ਪਹਿਲਾ ਕੇਸ ਨਹੀਂ, ਆਪਾਂ ਸਾਰੇ ਜਾਣਦੇ ਹਾਂ। ਆਮ ਤੌਰ ਦੇ ਉੱਤੇ ਮੀਡੀਆ ਨੂੰ ਕੋਰਟ ਦੇ ਵਿੱਚ ਇਹ ਲੈ ਕੇ ਗਏ ਆ ਤੇ ਮੀਡੀਆ ਵੀ ਇਹਨਾਂ ਦੇ ਖਿਲਾਫ ਕਈ ਵਾਰੀ ਮਨ ਘੜਤ ਗੱਲਾਂ ਕਰਦਾ ਰਹਿੰਦਾ। 23 ਦੇ ਵਿੱਚ ਇਦਾਂ ਦਾ ਇੱਕ ਕੇਸ ਸੀਗਾ ਜਿਹਦੇ ਵਿੱਚ ਇਹਨਾਂ ਨੇ ਜਿਹੜਾ ਟਾਈਮਜ਼ ਦੇ ਉੱਤੇ ਕੇਸ ਕੀਤਾ ਸੀ, ਬਾਅਦ ਚ ਹਾਰ ਗਿਆ ਸੀ ਤੇ ਬਾਅਦ ਚ ਰਿਪੋਰਟਰ ਦੀ ਜਿਹੜੇ ਵਕੀਲਾਂ ਦੀ ਫੀਸ ਵੀ Trump ਨੂੰ ਦੇਣੀ ਪਈ ਸੀ। ਦੂਜਾ ਲਾਸੂਟ ਰੀਸੈਂਟਲੀ ਆਪਾਂ ਜਾਣਦੇ ਹਾਂ ਕਿ ਦ ਵਾਲ ਸਟਰੀਟ ਜਰਨਲ ਜਿਹੜਾ ਜੈਫਰੀ ਐਪਸਟੀਨ ਮਾਮਲੇ ਦੇ ਵਿੱਚ ਜਿਹੜਾ ਆਰਟੀਕਲ ਸੀਗਾ, ਉਹਦੇ ਸੰਬੰਧੀ ਇਹਨਾਂ ਨੇ ਕੇਸ ਕੀਤਾ ਆ। ਪਿੱਛੇ ਜੇ ਤੁਹਾਨੂੰ ਯਾਦ ਹੋਊਗਾ, CBS ਜਿਹੜੀ ਪੈਰਾਮਾਉਂਟ ਕੰਪਨੀ ਹੈ, ਜਿਹਨਾਂ ਦਾ CBS TV station ਆ, ਉਹਨਾਂ ਦਾ 60 ਮਿੰਟਸ ਸ਼ੋਅ ਬਹੁਤ ਵਧੀਆ ਹੁੰਦਾ। 60 ਮਿੰਟਸ ਦੀ ਇੱਕ ਕਮਾਲਾ ਹੈਰਿਸ ਦੀ ਇੰਟਰਵਿਊ ਦੀ ਐਡੀਟਿੰਗ ਦੇ ਸੰਬੰਧ ਦੇ ਵਿੱਚ Trump ਨੇ ਕੇਸ ਕੀਤਾ ਸੀ ਕਿ ਤੁਸੀਂ ਇਹਨੂੰ ਜਾਣਬੁੱਝ ਕੇ ਇਸ ਤਰੀਕੇ ਨਾਲ ਐਡਿਟ ਕੀਤਾ ਕਿ ਉਹਨੂੰ ਫਾਇਦਾ ਹੋਵੇ। 16 ਮਿਲੀਅਨ ਡਾਲਰ ਪੈਰਾਮਾਉਂਟ ਦੇ ਕੇ ਉਹਨਾਂ ਨੇ ਸੈਟਲਮੈਂਟ ਕਰਾਈ ਸੀ ਕਿ ਤੁਸੀਂ ਕੇਸ ਵਾਪਸ ਲਓ ਜਾਂ ਸਾਡੇ ਨਾਲ ਸੁਲ੍ਹਾ ਕਰ ਲਓ, ਤੇ 16 ਮਿਲੀਅਨ ਡਾਲਰ ਉਹਨਾਂ ਨੂੰ ਦੇਣਾ ਪਿਆ ਸੀ। ਹੁਣ ਰਾਸ਼ਟਰਪਤੀ Trump ਦਾ ਬਹੁਤ ਲੰਬੇ ਸਮੇਂ ਤੋਂ ਜਿਹੜੀ ਲੜਾਈ ਚੱਲਦੀ ਆ ਮੀਡੀਆ ਦੇ ਨਾਲ, ਇਹ ਮੀਡੀਆ ਨੂੰ ਬਾਇਸ ਕਹਿੰਦੇ ਆ, ਡਿਸਓਨੈਸਟ ਕਹਿੰਦੇ ਆ, ਤੇ ਹੁਣ ਇਹਨਾਂ ਨੂੰ ਇਸ ਮਾਮਲੇ ਦੇ ਵਿੱਚ ਜਿਹੜਾ ਸੂ ਕੀਤਾ ਗਿਆ ਆ, ਕੇਸ ਕੀਤਾ ਗਿਆ ਆ। ਦੇਖਣ ਵਾਲੀ ਗੱਲ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਜਿਹੜਾ ਅਗਲਾ ਪੱਖ ਆ ਉਹ ਕੀ ਆਉਂਦਾ, ਕਿਹਦੇ ਹੱਕ ਦੇ ਵਿੱਚ ਜਿਹੜੀ ਅਦਾਲਤ ਆ ਉਹ ਫੈਸਲਾ ਦਿੰਦੀ ਆ। ਅਗਲੀ ਗੱਲਬਾਤ ਪੇਪਰ ਚੈੱਕਸ ਬਾਰੇ ਆ। ਸਤੰਬਰ 30, 2025 ਤੋਂ ਜਿਹੜਾ US treasury ਆ, ਇਹ ਪੇਪਰ ਚੈੱਕ ਭੇਜਣੇ ਬੰਦ ਕਰ ਦੂਗਾ ਟੈਕਸ ਰਿਫੰਡ ਦੇ ਲਈ, ਸੋਸ਼ਲ ਸਿਕਿਉਰਿਟੀ ਦੇ ਲਈ ਤੇ ਬਹੁਤ ਸਾਰੇ ਦੂਜੀਆਂ ਜਿਹੜੀਆਂ ਸਰਕਾਰ ਦੀਆਂ ਪੇਮੈਂਟਸ ਨੇ ਉਹਨਾਂ ਦੇ ਲਈ। ਆਮ ਤੌਰ ਦੇ ਉੱਤੇ ਇਹ ਚੈੱਕ ਆਉਂਦੇ ਆ ਬਹੁਤੇ ਘਰਾਂ ਦੇ ਵਿੱਚ, ਤੁਹਾਡਾ ਟੈਕਸ ਰਿਫੰਡ ਆ ਗਿਆ ਜਾਂ ਤੁਹਾਡਾ ਕੋਈ ਸੋਸ਼ਲ ਸਿਕਿਉਰਿਟੀ ਆ ਗਈ ਜਾਂ ਤੁਹਾਡਾ ਕੋਈ ਜਿਹੜਾ ਹੋਰ ਪੈਸਾ ਸਰਕਾਰ ਵੱਲੋਂ ਆਉਣਾ ਆ, ਉਹ ਚੈੱਕ ਦੇ ਥਰੂ ਆਉਂਦਾ। ਉਹ ਚੈੱਕ ਫਿਰ ਲੋਕ ਬੈਂਕ ਦੇ ਵਿੱਚ ਦੇ ਆਉਂਦੇ ਆ ਤੇ ਪੈਸੇ ਉਹਨਾਂ ਦੇ ਖਾਤੇ ਦੇ ਵਿੱਚ ਚਲੇ ਜਾਂਦੇ ਆ। ਹੁਣ ਇਹਨਾਂ ਨੇ ਸ਼ੁਰੂ ਕੀ ਕੀਤਾ ਕਿ 30 ਸਤੰਬਰ ਤੋਂ ਇੱਦਾਂ ਕਰਾਂਗੇ ਕਿ ਜਿਹੜੇ ਲੋਕ ਨੇ ਉਹਨਾਂ ਦੇ ਪੈਸੇ ਡਾਇਰੈਕਟ ਡਿਪੋਜ਼ਿਟ ਬੈਂਕ ਅਕਾਊਂਟ ਦੇ ਵਿੱਚ ਆ ਜਾਣਗੇ, ਜਿਹੜੀ ਡਾਇਰੈਕਟ ਐਕਸਪ੍ਰੈਸ ਡੈਬਿਟ ਕਾਰਡ ਦੇ ਥਰੂ ਆ ਜਾਣਗੇ, ਪਰ ਤੁਹਾਨੂੰ ਚੈੱਕ ਨਹੀਂ ਆਊਗਾ। ਹੁਣ ਬਹੁਤ ਸਾਰੇ ਉਹ ਜਿਹੜਾ ਬੈਂਕ ਖਾਤੇ ਦੇ ਵਿੱਚ ਪੈਸੇ ਜਾਂਦੇ ਆ ਵੀ ਜਿੱਦਾਂ ਹੁਣ ਮਾਡਰਨ ਹੈਗਾ ਤਰੀਕਾ ਕਿ ਤੁਸੀਂ ਖਾਤਾ ਦੇ ਦਿਓ ਸਰਕਾਰ ਨੂੰ, ਸਰਕਾਰ ਤੁਹਾਨੂੰ ਫਿਜ਼ੀਕਲ ਡਾਕ ਦੇ ਵਿੱਚ ਚੈੱਕ ਨਹੀਂ ਭੇਜਦੀ, ਸਿੱਧਾ ਤੁਹਾਡੇ ਖਾਤੇ ਦੇ ਵਿੱਚ ਪੈਸੇ ਡਾਇਰੈਕਟ ਡਿਪੋਜ਼ਿਟ ਆ ਜਾਂਦੇ ਆ। ਇਹਦਾ ਕਾਰਨ ਕੀ ਆ? ਜਿਹੜੀ ਇਲੈਕਟ੍ਰੋਨਿਕ ਪੇਮੈਂਟ ਆ, ਇੱਕ ਤਾਂ ਇਹ ਤੇਜ਼ ਆ, ਹੁਣ ਚੈੱਕ ਪਹਿਲਾਂ ਕੋਈ ਬਣੂਗਾ, ਫਿਰ ਉਹ ਲਿਖੂਗੇ, ਫਿਰ ਉਹਨੂੰ ਪ੍ਰਿੰਟ ਹੋਊਗਾ, ਫਿਰ ਉਹ ਪ੍ਰਿੰਟ ਹੋਣ ਤੋਂ ਬਾਅਦ ਉਹਨੂੰ ਡਾਕ 'ਚ ਪਾਉਣਗੇ, ਡਾਕ ਫਿਰ ਉਹ ਬੰਦੇ ਤੱਕ ਪਹੁੰਚੂਗੀ ਤੇ ਫਿਰ ਉਹ ਜਾ ਕੇ ਬੈਂਕ ਜਾਊਗਾ, ਬੈਂਕ ਵਾਲੇ ਫਿਰ ਉਹਨੂੰ ਚੈੱਕ ਕਰਨਗੇ ਉਹਨਾਂ ਦੇ ਚੈੱਕ ਵਾਲੇ ਕੰਪਨੀ ਦੇ ਨਾਲ ਜਾਂ ਸਰਕਾਰ ਦੇ ਨਾਲ, ਤੇ ਫਿਰ ਜਾ ਕੇ ਉਹ ਚੈੱਕ ਪਾਸ ਹੋਊਗਾ। ਲੰਬਾ ਪ੍ਰੋਸੈਸ ਆ। ਡਾਇਰੈਕਟ ਡਿਪੋਜ਼ਿਟ ਸੌਖਾ ਆ ਵੀ ਸਿੱਧੀ ਪੇਮੈਂਟ ਜਿਹੜੇ ਮਹਿਕਮੇ ਨੇ ਤੁਹਾਨੂੰ ਭੇਜਣੀ ਆ, ਸਿੱਧੀ ਖਾਤੇ ਦੇ ਵਿੱਚ ਪਾ ਦਿੱਤੀ, ਸਸਤਾ ਆ। ਜਿਹੜਾ ਪੇਪਰ ਚੈੱਕ ਆ ਉਹ ਗੁਆਚ ਵੀ ਸਕਦਾ ਜਾਂ ਉਹਨੂੰ ਕੋਈ ਗਲਤ ਯੂਜ਼ ਵੀ ਕਰ ਸਕਦਾ, ਇਹ ਨਹੀਂ ਹੋ ਸਕਦਾ। ਜਿਹੜਾ ਇਹਦੇ ਨਾਲ ਇਲੈਕਟ੍ਰੋਨਿਕ ਪੇਮੈਂਟ ਦੇ ਨਾਲ ਨਹੀਂ ਹੋ ਸਕਦਾ। ਇਲੈਕਟ੍ਰੋਨਿਕ ਪੇਮੈਂਟ ਲਗਭਗ 15 ਸੈਂਟ ਪੈਂਦੇ, ਖਰਚਾ ਤਾਂ ਉਹਦਾ ਵੀ ਆਉਂਦਾ, 15 ਸੈਂਟ ਪੈਂਦੇ, ਜਦੋਂ ਕਿ ਜਿਹੜਾ ਪੇਪਰ ਚੈੱਕ ਆ ਇਹਦੇ 50 ਸੈਂਟ ਪੈਂਦੇ ਆ। ਸਰਕਾਰ ਕਹਿੰਦੀ ਆ ਕਿ ਇਹਦੇ ਨਾਲ ਕਈ ਮਿਲੀਅਨ ਡਾਲਰ ਜਿਹੜੇ ਆ ਹਰ ਸਾਲ ਬਚ ਜਾਣੇ ਆ। ਹੁਣ ਅਸਰ ਕਿਹਦੇ ਉੱਤੇ ਹੋ ਰਿਹਾ ਆ? ਲਗਭਗ 5 ਮਿਲੀਅਨ ਲੋਕ ਹਜੇ ਵੀ ਪੇਪਰ ਚੈੱਕ ਲੈਂਦੇ ਆ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਬਜ਼ੁਰਗ ਆ, ਉਹ ਲੋਕ ਨੇ ਜਿਨ੍ਹਾਂ ਨੂੰ ਕੋਈ ਨਾ ਕੋਈ ਡਿਸੇਬਿਲਿਟੀ ਆ, ਇਮੀਗ੍ਰੈਂਟਸ ਉਹਨਾਂ ਦੇ ਵਿੱਚ ਨੇ, ਤੇ ਜਿਹੜੇ ਉਹ ਨੇ ਜਿਨ੍ਹਾਂ ਦੇ ਕੋਲੇ ਬੈਂਕ ਅਕਾਊਂਟ ਹੀ ਹੈ ਨਹੀਂ। ਹੁਣ ਇਹ ਇੱਕ ਬਹੁਤ ਵੱਡਾ ਮਸਲਾ ਆ। ਜਿਹੜੇ ਤਾਂ ਇਹਦੇ ਸਪੋਰਟਰ ਨੇ, ਐਡਵੋਕੇਟਸ ਨੇ, ਉਹ ਕਹਿੰਦੇ ਆ ਕਿ ਇਹ ਚੇਂਜ ਬਹੁਤ ਤੇਜ਼ ਆ ਤੇ ਚਿੰਤਾ ਇਹ ਆ ਕਿ ਕੁਝ ਲੋਕਾਂ ਨੂੰ ਪਤਾ ਹੀ ਨਹੀਂ ਲੱਗਣਾ ਉਦੋਂ ਤੱਕ ਜਦੋਂ ਤੱਕ ਉਹਨਾਂ ਦਾ ਚੈੱਕ ਨਹੀਂ ਆਉਂਦਾ। ਮਤਲਬ 30 ਸਤੰਬਰ, ਅੱਜ 16 ਸਤੰਬਰ ਹੋ ਗਈ, 14 ਦਿਨ ਰਹਿ ਗਏ। ਹੁਣ ਉਹਦੇ ਵਿੱਚ ਵਿੱਚ ਤੁਹਾਨੂੰ ਡਾਇਰੈਕਟ ਡਿਪੋਜ਼ਿਟ ਸੈੱਟ ਕਰਨਾ ਪਊਗਾ ਆਪਣਾ, ਉਹਦਾ ਸੈਟਅਪ ਜਿਹੜਾ ਪ੍ਰੋਪਰ ਕਰਨਾ ਪਊਗਾ। ਉਹ ਕੁਛ ਇਹਨਾਂ ਨੇ ਉਹਦੇ ਵਿੱਚ ਐਕਸੈਪਸ਼ਨਸ ਵੀ ਦਿੱਤੀਆਂ ਵੀ ਚਲੋ ਜੇ ਕੋਈ ਬੰਦਾ 90 ਸਾਲ ਤੋਂ ਉੱਤੇ ਆ, ਕਿਸੇ ਪਿੰਡ ਦੇ ਵਿੱਚ ਰਹਿੰਦਾ ਆ, ਜਾਂ ਜਿਹੜੀ ਉਹਨੂੰ ਕੋਈ ਇੰਪੇਅਰਮੈਂਟ ਹੈਗੀ ਆ, ਕੋਈ ਮਤਲਬ ਹੈਗੀ ਆ, ਉਹ ਕੁਆਲੀਫਾਈ ਕਰ ਸਕਦਾ ਪੇਪਰ ਚੈੱਕ ਦੇ ਲਈ, ਪਰ ਬਹੁਤ ਰੇਅਰ ਕੇਸਸ ਦੇ ਵਿੱਚ। ਹੁਣ ਰੌਲਾ ਕੀ ਆ, ਕੁਝ ਲੋਕਾਂ ਦੇ ਕੋਲ ਆਈਡੀਜ਼ ਹੀ ਹੈ ਨਹੀਂ, ਮਤਲਬ ਉਹਨੇ ਆਈਡੀ ਨਹੀਂ ਬਣਾਈ ਸਾਰੀ ਉਮਰ ਆਪਣੀ ਕੋਈ। ਕੁਝ ਲੋਕਾਂ ਦੇ ਕੋਲੇ ਕ੍ਰੈਡਿਟ ਹਿਸਟਰੀ ਹੈ ਨਹੀਂ, ਉਹਨੇ ਕਦੇ ਵਿਆਜ ਤੇ ਕੋਈ ਚੀਜ਼ ਲਈ ਨਹੀਂ, ਜਾਂ ਲੋਕ ਉਹ ਤੋਂ ਅੱਗੇ ਜਾ ਹੀ ਨਹੀਂ ਸਕਦੇ, ਜਾਂ ਕੁਝ ਲੋਕਾਂ ਦੇ ਕੋਲ ਇੰਨਾ ਪੈਸਾ ਹੀ ਹੈ ਨਹੀਂ ਵੀ ਉਹ ਬੈਂਕ ਅਕਾਊਂਟ ਖੋਲ੍ਹ ਸਕਣ। ਹੁਣ ਉੱਥੇ ਜਿਹੜਾ ਕੁਝ ਲੋਕਾਂ ਦਾ ਡਿਸਟਰਸਟ ਆ, ਮਤਲਬ ਇਹ ਆ ਕਿ ਅਮਰੀਕਾ ਦੇ ਪਿੰਡਾਂ ਦੇ ਵਿੱਚ ਹਜੇ ਵੀ ਬਹੁਤ ਸਾਰੇ ਉਹ ਲੋਕ ਆ ਜਿਨ੍ਹਾਂ ਕੋਲੇ ਬੈਂਕ ਅਕਾਊਂਟ ਹੈ ਨਹੀਂ। ਉਹ ਕੀ ਕਰਦੇ ਆ, ਸਰਕਾਰ ਚੈੱਕ ਭੇਜਦੀ ਹੈ, ਚੈੱਕ ਸਿੱਧਾ ਲਿਜਾ ਕੇ ਬੈਂਕ ਵਾਲਿਆਂ ਨੂੰ ਦਿੰਦੇ ਆ ਤੇ ਓਨੇ ਪੈਸੇ ਲੈ ਕੇ ਉਹ ਵਾਪਸ ਆ ਜਾਂਦੇ ਆ, ਜਾਂ ਉੱਥੋਂ ਕਿਸੇ ਖਾਤੇ ਦੇ ਵਿੱਚ। ਹੁਣ ਉੱਥੇ ਉਹਨਾਂ ਦੇ ਕੋਲੇ ਉਹਦਾ ਹਿਸਾਬ ਕਿਤਾਬ ਹੀ ਕੋਈ ਨਹੀਂ, ਉਹ ਕੀ ਕਰਨਗੇ? ਦੂਜਾ, ਕਈ ਲੋਕ ਜਿੱਥੇ ਇੱਕ ਪਾਸੇ ਅਸੀਂ ਗੱਲ ਕਰਦੇ ਕਿ ਪੇਪਰ ਵਾਲਾ ਚੈੱਕ ਕੋਈ ਖੋਹ ਸਕਦਾ, ਗੁਆਚ ਸਕਦਾ, ਇਸ ਮਾਮਲੇ ਦੇ ਵਿੱਚ ਲੋਕਾਂ ਨੂੰ ਡਰ ਇਹ ਆ ਵੀ ਕੋਈ ਨਾ ਕੋਈ ਘਪਲਾ ਹੋ ਸਕਦਾ, ਵੀ ਸਾਡੇ ਖਾਤੇ 'ਚੋਂ ਪੈਸੇ ਕਢਾ ਲੇ, ਕੋਈ ਪਾਸਵਰਡ ਜਾਂ ਇੱਦਾਂ ਦਾ ਉੱਦਾਂ ਦਾ ਹੋ ਜਾਵੇ। ਜਦੋਂ ਨਾ ਕੋਵਿਡ-19 ਹੋਇਆ ਸੀ, ਕਈ ਮਿਲੀਅਨ ਡਾਲਰ ਲੋਕਾਂ ਨੂੰ ਜਿਹੜੇ ਆ ਉਹ ਡੈਬਿਟ ਕਾਰਡ ਭੇਜੇ ਸੀਗੇ।
ਉਹ ਜਿਹੜੇ ਡੈਬਿਟ ਕਾਰਡ ਸੀਗੇ, ਉਹ ਇੱਕ ਪਲੇਨ ਇਨਵੈਲਪ ਦੇ ਵਿੱਚ ਪਾ ਕੇ ਲੋਕਾਂ ਨੂੰ ਭੇਜੇ ਤੇ ਲੋਕਾਂ ਨੇ ਚੱਕ ਕੇ ਗਾਰਬੇਜ ਸਿੱਟ ਦਿੱਤੇ ਵੀ ਇਹ ਕੋਈ ਜੰਕ ਮੇਲ ਆ, ਜਿੱਦਾਂ ਡਾਕ ਆਉਂਦੀ ਆ, ਵੀ ਇਹ ਤਾਂ ਰੱਦੀ ਆ, ਚੱਕ ਕੇ ਉੱਥੇ ਸਿੱਟ ਦਿੱਤੇ। ਲੋਕ ਹੁਣ ਇਹ ਕਹਿ ਰਹੇ, ਐਕਸਪਰਟ ਇਹ ਕਹਿ ਰਿਹਾ ਕਿ ਸਰਕਾਰ ਨੂੰ ਖਾਸ ਤੌਰ ਦੇ ਉੱਤੇ ਇਸ ਗੱਲ ਤੇ ਫੋਕਸ ਕਰਨਾ ਚਾਹੀਦਾ ਕਿ ਵੱਧ ਤੋਂ ਵੱਧ ਲੋਕ ਜਿਹੜੇ ਇਲੈਕਟ੍ਰੋਨਿਕ ਪੇਮੈਂਟ ਦੇ ਲਈ ਸਾਈਨ ਅਪ ਕਰਨ, ਪਰ ਜਿਹੜਾ ਕੁਝ ਬਜ਼ੁਰਗ ਜਾਂ ਜਿਹੜੇ ਵਲਨਰੇਬਲ ਨੇ, ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਛੱਡ ਦੇਣਾ ਚਾਹੀਦਾ। ਅਗਲੀ ਗੱਲਬਾਤ ਜਿਹੜੀ ਹਿਸਟਰੀ ਨਾਲ ਸੰਬੰਧਿਤ ਆ, ਰਾਸ਼ਟਰਪਤੀ Trump ਨੇ ਇੱਕ ਐਗਜ਼ੀਕਿਊਟਿਵ ਆਰਡਰ ਦਿੱਤਾ। Trump ਐਡਮਿਨਿਸਟ੍ਰੇਸ਼ਨ ਨੇ ਇਹ ਕਿਹਾ ਕਿ ਜਿਹੜੇ ਕੁਝ ਸਾਈਨ ਨੇ, ਕੁਝ ਪ੍ਰਦਰਸ਼ਨੀਆਂ ਨੇ ਜਾਂ ਕੁਝ ਫੋਟੋ ਨੇ ਜਿਹੜੀਆਂ ਨੈਸ਼ਨਲ ਪਾਰਕਾਂ ਦੇ ਵਿੱਚ ਜਿਹੜੀਆਂ ਸਲੇਵਰੀ, ਰੇਸਿਜ਼ਮ ਜਾਂ ਸੈਕਸਿਜ਼ਮ ਨੂੰ ਸ਼ੋਅ ਕਰਦੀਆਂ ਆ, ਅਮਰੀਕਾ ਦੇ ਇਤਿਹਾਸ ਦਾ ਜਿਹੜਾ ਬਹੁਤ ਦੁਖਦਾਈ ਭਾਗ, ਉਹਨਾਂ ਨੂੰ ਹਟਾ ਦਿੱਤਾ ਜਾਵੇ। ਹੁਣ ਕਿਸੇ ਦੇਸ਼ ਦੇ ਇਤਿਹਾਸ ਨੂੰ ਦੇਖਣ ਦੇ ਵੱਖਰੇ ਵੱਖਰੇ ਨਜ਼ਰੀਏ ਹੋ ਸਕਦੇ ਆ। ਤੁਸੀਂ ਬਹੁਤ ਚੰਗਾ ਪਾਸਾ ਵੀ ਦੇਖ ਸਕਦੇ ਹੋ, ਤੁਸੀਂ ਬਹੁਤ ਮਾੜਾ ਪਾਸਾ ਵੀ ਦੇਖ ਸਕਦੇ ਆ। ਜਿਹੜਾ ਅਮਰੀਕਾ ਦਾ ਇਤਿਹਾਸ ਆ, ਅਮਰੀਕਾ ਦੁਨੀਆ ਦਾ ਸਭ ਤੋਂ ਤਾਕਤਵਰ ਤੇ ਅਗਾਂਹ ਵਧੂ ਦੇਸ਼ ਆ ਇਸ ਵੇਲੇ ਮੰਨਿਆ ਜਾਂਦਾ ਹੈ, ਪੂਰੀ ਦੁਨੀਆ ਦੀ ਸਭ ਤੋਂ ਵੱਡੀ ਤਾਕਤ ਆ। ਦੂਜੇ ਪਾਸੇ ਅਮਰੀਕਾ ਦੇ ਇਤਿਹਾਸ ਦੇ ਵਿੱਚ ਬਹੁਤ ਕੁਝ ਇਹੋ ਜਿਹਾ ਪਿਆ ਜਿਹੜਾ ਬਹੁਤ ਮਾੜਾ ਆ ਜਾਂ ਬੜਾ ਸ਼ਰਮਨਾਕ ਆ, ਜਿਹਦੇ ਵਿੱਚੋਂ ਇੱਕ ਚੀਜ਼ ਰੇਸਿਜ਼ਮ ਆ ਜਾਂ ਜਿਹੜੀ ਸਲੇਵਰੀ ਆ, ਲੋਕਾਂ ਨੂੰ ਜਾਨਵਰਾਂ ਵਾਂਗੂ ਗੁਲਾਮ ਬਣਾ ਕੇ ਰੱਖਿਆ ਜਾਂਦਾ ਸੀ, ਪਰ ਉਹ ਅਮਰੀਕਾ ਦੇ ਇਤਿਹਾਸ ਦਾ ਇੱਕ ਹਿੱਸਾ ਆ। ਉਹਨੂੰ ਮਤਲਬ ਉਹ ਕਾਲਾ ਪੰਨਾ ਆ, ਜਿਵੇਂ ਮਾੜੀਆਂ ਚੀਜ਼ਾਂ ਕੁਝ ਇਤਿਹਾਸ ਦੇ ਵਿੱਚ ਹੁੰਦੀਆਂ। Trump ਐਡਮਿਨਿਸਟ੍ਰੇਸ਼ਨ ਇਹ ਕਹਿ ਰਿਹਾ ਕਿ ਜਿਹੜੇ ਨੈਸ਼ਨਲ ਪਾਰਕਾਂ ਨੇ, ਉਹਦੀ ਕੋਈ ਚੰਗੀ ਚੀਜ਼ ਲਾਓ, ਕੋਈ ਪੋਜ਼ਿਟਿਵ ਚੀਜ਼ ਦੱਸੋ। ਠੀਕ ਆ, ਮਾੜਾ ਜਿਹੜਾ ਹੋ ਗਿਆ ਉਹਨੂੰ ਛੱਡ ਦਿਓ। ਉਹਨੂੰ ਇਹਨਾਂ ਨੇ ਕਿਹਾ ਹੁਣ ਵੀ ਤੁਸੀਂ ਆਇਡੈਂਟੀਫਾਈ ਕਰੋ ਕਿਹੜੀ ਕਿਹੜੀ ਚੀਜ਼ ਠੀਕ ਨਹੀਂ ਹੈ ਤੇ ਉਹਨੂੰ ਉੱਥੋਂ ਹਟਾਓ। ਰੀਜ਼ਨ ਕੀ ਆ? ਜਿਹੜੇ ਐਗਜ਼ੀਕਿਊਟਿਵ ਆਰਡਰ ਮਾਰਚ ਦੇ ਵਿੱਚ ਇਹਨਾਂ ਨੇ ਕੀਤੇ ਆ, ਜਿਹੜਾ ਇੰਟੀਰੀਅਰ ਡਿਪਾਰਟਮੈਂਟ ਆ, ਉਹਨੂੰ ਕਿਹਾ ਕਿ ਜਿਹੜਾ ਕੰਟੈਂਟ ਉਸ ਕਿਸਮ ਦੀ ਵਿਚਾਰਧਾਰਾ ਨਾਲ ਸੰਬੰਧਿਤ ਆ, ਮਤਲਬ ਉਹ ਚੀਜ਼ ਜਿਹੜਾ ਹਿਸਟੋਰੀਕਲੀ ਅਮਰੀਕਾ ਨੂੰ ਮਾੜਾ ਮਹਿਸੂਸ ਕਰਾਉਂਦਾ ਜਾਂ ਇਹ ਦੱਸਣ ਦੀ ਕੋਸ਼ਿਸ਼ ਕਰਦਾ ਵੀ ਇੱਥੇ ਬਹੁਤ ਕੁਝ ਮਾੜਾ ਹੈ, ਉਹਨੂੰ ਹਟਾ ਦਿਓ। ਹੁਣ ਇਨਫੋਰਸ ਕਿੱਦਾਂ ਕੀਤਾ ਜਾਊਗਾ? ਜਿਹੜੇ ਪਾਰਕ ਸਰਵਿਸ ਵਰਕਰਸ ਨੇ, ਉਹਨਾਂ ਨੂੰ ਕੋਈ ਵੀ ਇਦਾਂ ਦਾ ਸਾਈਨ ਜਾਂ ਜਿਹੜੀ ਐਕਸਿਬਿਟ ਆ, ਉਹ ਰਿਪੋਰਟ ਕਰਨੀ ਪਊਗੀ ਤੇ ਜਿਹੜਾ ਉਹ ਮਤਲਬ ਜਿਹੜੀ ਨਵੇਂ ਕਾਨੂੰਨ ਦੇ ਅਨੁਸਾਰ ਫਿੱਟ ਨਹੀਂ ਬਹਿੰਦੀ, ਉਹਦੀ ਰਿਪੋਰਟ ਕਰੋ ਤੇ ਉਹਨੂੰ ਹਟਾਇਆ ਜਾਊਗਾ। ਵਿਜ਼ਿਟਰ ਜਿਹੜੇ, ਉਹਨਾਂ ਨੂੰ ਵੀ ਕਿਹਾ ਗਿਆ ਕਿ ਤੁਸੀਂ ਵੀ ਕੋਈ ਇਦਾਂ ਦਾ ਮਟੀਰੀਅਲ ਜਿਹੜਾ ਤੁਹਾਨੂੰ ਲੱਗਦਾ ਠੀਕ ਨਹੀਂ, ਸਾਨੂੰ ਰਿਪੋਰਟ ਕਰੋ। ਜਿਹੜੀ ਜਿੱਦਾਂ Harper ferry national historic park ਦੇ ਵਿੱਚ ਵੈਸਟ ਵਰਜੀਨੀਆ ਦੇ ਵਿੱਚ 30 ਸਾਈਨ ਜਿਹੜੇ ਸਲੇਵਰੀ ਜਾਂ ਰੇਸਿਜ਼ਮ ਨਾਲ ਸੰਬੰਧਿਤ ਆ, ਜਿਨ੍ਹਾਂ ਨੂੰ ਕਿਹਾ ਗਿਆ ਕਿ ਇਹਨੂੰ ਹਟਾਉਣਾ ਚਾਹੀਦਾ। ਜਿਹੜਾ ਜਾਰਜ ਵਾਸ਼ਿੰਗਟਨ ਦਾ ਹਾਊਸ ਆ, ਪ੍ਰੈਜ਼ੀਡੈਂਟਸ ਹਾਊਸ ਸਾਈਟ ਦੇ ਉੱਤੇ ਫਿਲਡੈਲਫੀਆ ਦੇ ਵਿੱਚ, ਜਿਹੜੀ ਦੱਸਦੇ ਆ ਕਿ ਵਾਸ਼ਿੰਗਟਨ ਨੇ ਗੁਲਾਮ ਰੱਖੇ ਸੀ, ਅਫੀਸ਼ੀਅਲ ਇਹ ਕਹਿੰਦੇ ਆ ਕਿ ਇਹ ਜਿਹੜੀਆਂ ਐਗਜ਼ਿਬਿਟਸ ਨੇ, ਇਹ ਨਵੀਂ ਪਾਲਿਸੀ ਦੇ ਨਾਲ ਮੇਲ ਨਹੀਂ ਖਾਂਦੀਆਂ, ਕੰਪਲਾਈ ਨਹੀਂ ਕਰਦੀਆਂ। ਜਿਹੜੀ ਬਹੁਤ ਪ੍ਰਸਿੱਧ ਇੱਕ ਤਸਵੀਰ ਆ, ਹਿਸਟੋਰਿਕ ਫੋਟੋ ਆ, ਉਹਨੂੰ ਜਿਹੜੀ ਸੈਕੰਡ ਬੈਕ ਕਿਹਾ ਜਾ ਰਿਹਾ 1863 ਦੇ ਵਿੱਚ ਸੀਗੀ, ਜਿਹਦੇ ਵਿੱਚ ਇੱਕ ਬੰਦਾ ਬੈਠਾ ਆ ਤੇ ਉਹਦੀ ਪਿੱਠ ਦੇ ਉੱਤੇ ਬਹੁਤ ਸਾਰੇ ਗੁਲਾਮੀ ਦੇ ਉਹ ਨਿਸ਼ਾਨ ਪਏ ਆ। ਉਹਨੂੰ ਵੀ ਕਿਹਾ ਵੀ ਇੱਕ ਪਾਰਕ ਦੇ ਵਿੱਚੋਂ ਹਟਾ ਦਿੱਤਾ ਜਾਵੇ। ਇਹ ਬਹੁਤ ਪਾਵਰਫੁਲ ਪ੍ਰੂਫ ਮੰਨੀ ਜਾਂਦੀ ਆ ਤੇ ਜਿਹੜੀ ਸਲੇਵਰੀ ਕ੍ਰੂਐਲਿਟੀ ਆ, ਜਿਹੜਾ ਗੁਲਾਮਾਂ ਦੇ ਉੱਤੇ ਜਿੰਨਾ ਜ਼ੁਲਮ ਕੀਤਾ ਜਾਂਦਾ ਸੀ। ਹਿਸਟੋਰੀਅਨ ਕਹਿੰਦੇ ਆ ਕਿ ਇਹ ਜਿਹੜੀਆਂ ਫੋਟੋ ਨੇ ਜਾਂ ਐਗਜ਼ਿਬਿਟਸ ਨੇ, ਅਸਲ ਦੇ ਵਿੱਚ ਇਹ ਮਹੱਤਵਪੂਰਨ ਇਸ ਕਰਕੇ ਆ ਕਿਉਂਕਿ ਇਹਨਾਂ ਦੇ ਨਾਲ ਲੋਕਾਂ ਨੂੰ ਇਹ ਸਮਝਣ ਦੇ ਵਿੱਚ ਸਹਾਇਤਾ ਮਿਲਦੀ ਆ ਕਿ ਜਿਹੜੀ ਉਹ ਜ਼ੁਲਮ ਸੀ ਜਿਹੜਾ ਸਲੇਵਰੀ ਦਾ ਤੇ ਜਿਹਨੇ ਜਿਹੜੀ ਪੋਲੀਟੀਕਲ ਆਪਸ਼ਨਸ ਆ ਉਹ ਸਿਵਲ ਵਾਰ ਦੇ ਵਿੱਚ ਕਿੱਦਾਂ ਬਣੀਆਂ, ਉਹਦੇ ਬਾਰੇ ਜਾਣਕਾਰੀ ਦੇਣ ਲਈ ਬਹੁਤ ਮਹੱਤਵਪੂਰਨ ਚੀਜ਼ ਆ। ਹੁਣ ਕੰਸਰਨ ਇਹ ਐਕਸਪਰਟ ਜਾਂ ਐਡਵੋਕੇਟਸ ਇਹ ਕਹਿੰਦੇ ਆ ਕਿ ਇਹਨਾਂ ਨੂੰ ਹਟਾਉਣ ਦੇ ਨਾਲ ਜਦੋਂ ਇਤਿਹਾਸ ਨੂੰ ਦੁਬਾਰਾ ਲਿਖਿਆ ਜਾਊਗਾ ਤਾਂ ਜਿਹੜੀਆਂ ਇਹ ਮਾੜੀਆਂ ਚੀਜ਼ਾਂ ਸੀ, ਹੋ ਸਕਦਾ ਇਤਿਹਾਸ ਦੇ ਵਿੱਚੋਂ ਬਾਹਰ ਰਹਿ ਜਾਣ। ਜਿਹੜੀ ਪਾਰਕ ਸਰਵਿਸ ਦਾ ਡਿਫੈਂਸ ਇਹ ਆ, ਅਫੀਸ਼ੀਅਲ ਇਹ ਵੀ ਕਹਿੰਦੇ ਆ ਕਿ ਜਿਹੜੀਆਂ ਐਗਜ਼ਿਬਿਟਸ ਨੇ ਇਹ ਸਿਰਫ ਫੋਕਸ ਕਰਨੀਆਂ ਵੀ ਜਿਹੜਾ ਨੈਗੇਟਿਵ ਪਾਰਟ ਆ ਇਤਿਹਾਸ ਦਾ, ਉਹਦੇ ਉੱਤੇ ਫੋਕਸ ਕਰ ਰਹੀਆਂ ਤੇ ਇਹਨਾਂ ਨੂੰ ਪ੍ਰੋਗਰੈਸ ਵੀ ਫੋਕਸ ਕਰਨੀ ਚਾਹੀਦੀ ਹੈ, ਜਿਹੜੀਆਂ ਚੰਗੀਆਂ ਚੀਜ਼ਾਂ ਨੇ ਉਹਨੂੰ ਵੀ ਦਿਖਾਉਣਾ ਚਾਹੀਦਾ। ਸੋ ਇਹ ਵੀ ਕਿਹਾ ਜਾ ਰਿਹਾ ਕਿ Trump ਦਾ ਜਿਹੜਾ ਇੱਕ ਵੱਡਾ ਯਤਨ ਆ ਕਿ ਉਹ ਇਤਿਹਾਸ ਤੇ ਸੱਭਿਆਚਾਰ ਨੂੰ ਵੀ ਕੰਟਰੋਲ ਕਰਨਾ ਚਾਹੁੰਦੇ ਆ, ਉਸ ਚੀਜ਼ ਦਾ ਇੱਕ ਬਹੁਤ ਵੱਡਾ ਹਿੱਸਾ ਆ ਤੇ ਜਿਹਦਾ ਆਉਣ ਵਾਲੇ ਸਮੇਂ ਦੇ ਵਿੱਚ ਅਸਰ ਜ਼ਰੂਰ ਪਏਗਾ। ਆਖਰੀ ਗੱਲਬਾਤ JRF Kennedy ਬਾਰੇ। Robert F Kennedy junior health secretary ਨੇ, ਉਹਨਾਂ ਨੇ ਫੰਡਿੰਗ ਘੱਟ ਕੀਤੀ, ਆਪਾਂ ਜਾਣਦੇ ਵੈਕਸੀਨ ਦੀ, ਰਿਸਰਚ ਦੀ ਤੇ ਸਾਇੰਟਿਸਟ ਦੀ, ਪਰ ਉਹ ਸਪੋਰਟ ਕਰ ਰਹੇ ਆ ਕਿ ਜਿਹੜੀ ਵੀਅਰੇਬਲ ਟੈਕਸ ਨੇ, ਜਿਹੜੀਆਂ ਮਤਲਬ ਪਾਉਣ ਵਾਲੀਆਂ ਚੀਜ਼ਾਂ ਨੇ, ਜਿਵੇਂ ਜਿਹੜਾ ਕੰਟੀਨਿਊਅਸ ਗਲੂਕੋਜ਼ ਮੋਨੀਟਰ ਆ, CGM ਆ, ਇਹਦੀ ਮਤਲਬ ਤੁਸੀਂ ਹੁਣ ਪਹਿਲਾਂ ਹੁੰਦਾ ਸੀ ਬੰਦੇ ਨੂੰ ਸ਼ੂਗਰ ਘਟਦੀ ਸੀ, ਜਿਹਨਾਂ ਨੂੰ ਡਾਇਬਟੀ ਆ ਉਹ ਮਤਲਬ ਦੱਸ ਦਿੰਦੇ ਸੀ ਵੀ ਚੈੱਕ ਕਰਦੇ ਸੀ, ਫਿਰ ਪਤਾ ਲੱਗਦਾ ਸੀ। ਇਹ ਜਿਹੜਾ CGM ਆ, ਕੰਟੀਨਿਊਅਸ ਗਲੂਕੋਜ਼ ਮੀਟਰ ਆ, ਇਹ ਬਿਲਕੁਲ ਤੁਹਾਡੇ ਉੱਤੇ ਪਾ ਦਿੱਤਾ ਜਾਂਦਾ ਆ ਤੇ ਇਹ ਤੁਹਾਡਾ ਜਿਹੜਾ ਤੁਹਾਡੀ ਸਕਿਨ ਦੇ ਥੱਲੇ, ਮਤਲਬ ਸਿੱਧਾ ਬਲੱਡ ਦੇ ਵਿੱਚੋਂ ਨਹੀਂ, ਤੁਹਾਡਾ ਸ਼ੂਗਰ ਲੈਵਲ ਦੱਸਦਾ ਆ। ਇਹ ਬਹੁਤ ਯੂਜ਼ਫੁਲ ਆ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਨੂੰ ਡਾਇਬਟੀਜ਼ ਆ ਜਾਂ ਜਿਹੜੇ ਹਾਈ ਰਿਸਕ ਦੇ ਉੱਤੇ ਆ। JRF Kennedy ਨੇ ਬਹੁਤ ਸਾਰੀਆਂ ਚੀਜ਼ਾਂ ਦਾ ਵਿਰੋਧ ਕੀਤਾ, ਪਰ ਇਸ ਚੀਜ਼ ਦੇ ਹੱਕ ਵਿੱਚ ਨੇ। ਸਵਾਲ ਇਹ ਆ ਕਿ ਜਿਹੜਾ ਕੰਟੀਨਿਊਅਸ ਗਲੂਕੋਜ਼ ਮੋਨੀਟਰ ਆ, CGMs ਆ, ਇਹਦੇ ਨਾਲ ਜਿਨ੍ਹਾਂ ਲੋਕਾਂ ਨੂੰ ਡਾਇਬਟੀਜ਼ ਨਹੀਂ ਆ ਉਹਨਾਂ ਨੂੰ ਵੀ ਮਦਦ ਹੁੰਦੀ ਆ, ਉਹ ਬਿਹਤਰ ਖਾ ਸਕਦੇ ਆ, ਭਾਰ ਘਟਾ ਸਕਦੇ ਆ ਜਾਂ ਬਿਮਾਰੀਆਂ ਤੋਂ ਬਚ ਸਕਦੇ ਆ। ਦੂਜਾ ਇਹ ਆ ਕਿ ਇਹ ਇਹਨਾਂ ਚੀਜ਼ ਮਤਲਬ ਤੁਸੀਂ ਪਾਇਆ ਆ ਜਿਹੜਾ, ਉਹਨੇ ਤੁਹਾਨੂੰ ਸ਼ੂਗਰ ਦੱਸੀ ਜਾਣੀ ਹੈ। ਤੁਸੀਂ ਹੁਣ ਚਾਹ ਪੀ ਲਈ, ਤੁਸੀਂ ਕੁਛ ਖਾ ਲਿਆ, ਤੁਸੀਂ ਦੁੱਧ ਪੀ ਲਈ, ਤੁਸੀਂ ਲੱਸੀ ਪੀ ਲਈ, ਤੁਹਾਨੂੰ ਉਹਨੇ ਘੜੀ ਨੇ ਦੱਸੀ ਜਾਣਾ ਵੀ ਤੁਹਾਡੀ ਜਿਹੜਾ ਉਹ ਤੁਸੀਂ ਇੰਸਟਰੂਮੈਂਟ ਲਾਇਆ ਉਹਨੇ ਦੱਸੀ ਜਾਣਾ ਤੁਹਾਡੀ ਸ਼ੂਗਰ ਵੱਧ ਗਈ ਆ, ਤੁਸੀਂ ਨਾ ਖਾਓ, ਤੇ ਬਹੁਤ ਜ਼ਿਆਦਾ ਵੱਧ ਗਿਆ ਤੁਸੀਂ ਬਿਲਕੁਲ ਘਟਾ ਦੋਗੇ। ਇਸ ਗੱਲ ਦੇ ਜਿਹੜੇ ਰਾਬਰਟ ਐਫ ਕੈਨੇਡੀ ਜੂਨੀਅਰ ਨੇ ਉਹ ਹੱਕ ਦੇ ਵਿੱਚ ਨੇ। ਜਿਹੜੀ ਪਰਸਨਲਾਈਜ਼ਡ ਨਿਊਟ੍ਰੀਸ਼ਨਲ ਡਾਟਾ ਆ, ਉਹ ਟ੍ਰੈਂਡ ਜਿਹੜਾ ਅਸਲ ਦੇ ਵਿੱਚ ਇਹ ਦੱਸਦਾ ਆ ਕਿ ਬੰਦਾ ਜਿਹੜਾ ਹਰ ਇੱਕ ਵਿਅਕਤੀ ਯੂਨੀਕ ਆ ਤੇ ਉਹਨੂੰ ਸਾਰਿਆਂ ਦੇ ਲਈ ਮਤਲਬ ਇੱਕ ਨਿਯਮ ਨਹੀਂ ਹੋਣਾ ਚਾਹੀਦਾ ਵੀ ਸਾਰੇ ਆਹ ਚੀਜ਼ ਖਾਓ ਜਾਂ ਸਾਰੇ ਜੀ ਆਹ ਚੀਜ਼ ਨਾ ਖਾਓ। ਉਹਦੀ ਬਜਾਏ ਜਿਹੜੀ ਪਰਸਨਲਾਈਜ਼ਡ ਅਪਰੋਚ ਹੋਣੀ ਚਾਹੀਦੀ ਆ ਤੇ ਇਹ ਜਿਹੜੀਆਂ ਚੀਜ਼ਾਂ ਨੇ, ਜਿਹੜੀਆਂ ਇਹ ਵੀਅਰੇਬਲ ਟੈਕਸ ਨੇ, ਇਹ ਉਸ ਚੀਜ਼ ਨੂੰ ਬਚਾਉਂਦੀਆਂ ਨੇ।
ਹੁਣ ਕੁਛ ਰਿਸਰਚ ਕਹਿੰਦੀਆਂ ਵੀ ਬੈਨੀਫਿਟ ਇੰਨਾ ਜ਼ਿਆਦਾ ਨਹੀਂ ਹੁੰਦਾ, ਜਿਹੜੇ CGM based diet app use ਕਰਦੇ ਆ ਕੁਛ ਪਾਉਂਡ ਹੀ ਜਿਹੜਾ ਲੂਜ਼ ਕਰਦੇ ਆ, ਪਰ ਜਿੰਨਾ ਵੀ ਕਰਦੇ ਆ, ਜਿਹੜੇ ਰਾਬਰਟ ਐਫ ਕੈਨੇਡੀ ਜੂਨੀਅਰ ਨੇ ਕਾਫੀ ਜ਼ਿਆਦਾ ਇਹ ਸਿਹਤ ਦੇ ਮਾਮਲੇ ਦੇ ਵਿੱਚ ਤਬਦੀਲੀਆਂ ਕਰ ਰਿਹਾ, ਜਿਨ੍ਹਾਂ ਦੇ ਵਿੱਚੋਂ ਇਸ ਚੀਜ਼ ਦਾ, ਇਹਨਾਂ ਚੀਜ਼ਾਂ ਦਾ ਪਾਉਣਾ, ਟੈਕਨੀਕਲ ਚੀਜ਼ਾਂ ਦਾ ਇੱਕ ਬਹੁਤ ਵੱਡੀ ਗੱਲ ਦੱਸੀ ਜਾ ਰਹੀ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।